ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਅੱਠ ਤੇ ਮੈਂ ਸੋਹਮ ਨੂੰ ਹੁਣ ਵੈਨ 'ਚ ਚੜਾ ਕੇ ਆਈ ਹਾਂ ਤੇ ਜੋ ਵੀ ਵੀ ਚਲਿਆ ਗਿਆ ਸੀ ਤੇ ਮੈਂ ਤੇ ਮੰਮੀ ਘਰੇ ਆ ਅੱਜ। ਮੇਰੇ ਡੈਡੀ ਵੀ ਚਲੇ ਗਏ ਨੇ। ਡੈਡੀ ਗਏ ਨੇ ਸਾਡੇ ਪਿੰਡ ਦੁਰਾਹੇ ਕੋਲ, ਰਾਮਪੁਰ ਗਏ ਨੇ ਕਿ ਦੁਰਾਹੇ ਗਏ ਨੇ ਖਾਸ?
ਦਰਾਏ ਦਰਾਏ ਦਰਾਏ।
ਡੈਡੀ ਦੁਰਾਹੇ ਗਏ ਨੇ, ਬੈਂਕ 'ਚ ਉਹਨਾਂ ਨੂੰ ਕੰਮ ਸੀਗਾ। ਤੇ ਮੈਨੂੰ ਲੱਗਿਆ ਹੀ ਭੁੱਖ, ਮੈਂ ਲੈ ਲਈਆਂ ਦੋ ਰੋਟੀਆਂ, ਉੱਪਰ ਧਰ ਲਈ ਭਿੰਡੀਆਂ ਦੀ ਸਬਜ਼ੀ ਤੇ ਨਾਲ ਅਸੀਂ ਪੀਂਦੇ ਹਾਂ ਸੱਸ ਨੂੰ ਸੱਸ ਨੂੰ ਹਾਂ ਚਾਹ ਪੀਂਦੇ ਹਾਂ। ਮੈਂ ਆਪਣੀ ਚਾਹ ਲਈ ਆਈ ਤੇ ਮੰਮੀ ਨੂੰ ਵੀ ਲਿਆ ਦੀ। ਮੇਰੀ ਮੰਮੀ ਵੀ ਅੱਜ ਸਵੇਰੇ ਸਵੇਰੇ ਕੰਮ ਲੱਗੀ ਹੋਈ ਆ, ਨਹੀਂ ਤਾਂ ਫੋਨ ਚਲਾਉਂਦੀ ਹੁੰਦੀ ਆ ਵਿਹਲੀ ਪਈ। ਅੱਜ ਮੰਮੀ ਕਹਿੰਦੀ ਮੈਂ ਵੀ ਚੱਲ ਕੰਮ ਕਰ ਲਾਂ ਕਹਿੰਦੀ ਥੋੜਾ ਬਹੁਤ। ਹਾਂ,
ਹੋਰ ਫਿਰ ਮੈਨੂੰ ਕਹੀ ਤੇ ਭਾਈ ਫੋਨ ਚਲਾਉਂਦੀ,
ਮੈਂ ਹੁਣ ਦਿਖਾਉਣੀ ਆ ਮੰਮੀ।
ਫੋਨ ਚਲਾਈ ਜਾਂਦੀ ਆ ਮੰਮੀ ਹਰ ਟਾਈਮ।
ਮੰਮੀ ਨਾ ਬਾੜ ਕਰੇਲੇ ਕੱਟਦੀ ਆ, ਇਹਨਾਂ ਨੂੰ ਟਾਈਮ ਬਹੁਤ ਲੱਗਦਾ ਹੈਗਾ, ਬਰੀਕ ਜੇ ਜ਼ਿਆਦੇ ਹੁੰਦੇ ਨੇ ਨਾ ਇਹ।
ਉਹ ਬਾਲ ਕਰੇਲਿਆਂ ਦੀ ਸਬਜ਼ੀ ਬਣਾਉਣ
ਤੇ ਕਿਹਨੂੰ ਕਿਹਨੂੰ ਵਧੀਆ ਲੱਗਦੇ ਨੇ ਬਾੜ ਕਰੇਲੇ ਦੱਸਿਓ ਜਰੂਰ। ਆ ਮੰਮੀ ਨੂੰ ਵੀ ਚਾਹ ਲਿਆਤੀ। ਆ ਸਾਡਾ ਦੂਜਾ ਗੇੜਾ ਗਾ ਚਾਹ ਦਾ। ਕਾਇਮ ਹੋਵਾਂਗੇ ਫਿਰ ਕੰਮ ਕੁੰਮ ਕਰਾਂਗੇ। ਹਜੇ ਸਾਡੇ ਬਿਸਤਰੇ ਆ ਪਏ ਨੇ, ਤੈਹਾਂ ਮਾਰੀਆਂ, ਹਜੇ ਅਸੀਂ ਕੁਛ ਨਹੀਂ ਕੀਤਾ, ਬਸ ਬੱਚੇ ਭੇਜੇ ਨੇ ਜਾਂ ਡੈਡੀ ਗਏ ਨੇ। ਤੇ ਹੁਣ ਮੈਂ ਦੁੱਧ ਰੱਖ ਕੇ ਆਈ ਆ ਗੈਸ ਤੇ, ਡੈਡੀ ਦੁੱਧ ਲਿਆ ਗਏ ਸੀਗੇ। ਤੇ ਹੁਣ ਮੈਂ ਕਿਹਾ ਮੰਮੀ ਪਹਿਲਾਂ ਚਾਹ ਪੀ ਕੇ ਕਾਇਮ ਜੇ ਹੋ ਜਾਈਏ ਫਿਰ ਕੰਮ ਕਰਾਂਗੇ।
ਨਾਲ ਚੜ ਗਈ।
ਮੇਰੀ ਨਾ ਨਾੜ ਚੜ ਗਈ ਮਗਰੋਂ ਮਸਲ ਦੀ, ਹੁਣ ਮਸਲ ਦਰਦ ਹੋਈ ਜਾਂਦਾ ਢੂਹੀ ਦਾ ਬੈਕ ਸਾਈਡ ਦਾ। ਮੰਮੀ ਲੱਗੀ ਹੋਈ ਆ, ਦੇਖੋ ਕਰੇਲਿਆਂ ਚੋਂ ਬੀ ਕਿੰਨੇ ਨਿਕਲੇ ਨੇ ਮੰਮੀ, ਵਿੱਚ ਪੱਕੇ ਹੋਏ ਵੀ ਨੇ ਹਨਾ ਕਿੰਨੇ।
ਹਾਂ, ਇਹ ਐਂ ਨਿਕਲਦੇ ਨੇ ਪੱਕੇ ਹੁੰਦੇ ਨੇ। ਹੂੰ ਬਾੜ ਕਰੇਲਿਆਂ ਦੀ ਸਬਜ਼ੀ ਬਣਾਵਾਂਗੇ ਭਾਈ।
ਹੂੰ ਵਿੱਚ ਪਿਆਜ਼ ਪਾ ਕੇ, ਵਿੱਚ ਬਾੜ ਕਰੇਲੇ ਪਾ ਕੇ। ਮੈਂ ਲੱਗੀ ਹੁਣ ਰੋਟੀ ਖਾਣ, ਮੈਨੂੰ ਭੁੱਖ ਲੱਗ ਗਈ ਕਿਉਂਕਿ ਜਲਦੀ ਉੱਠਣ ਕਰਕੇ ਨਾ ਭੁੱਖ ਲੱਗ ਆਉਂਦੀ ਆ, ਭੱਜ ਦੌੜ ਰਹਿੰਦੀ ਆ ਸਵੇਰੇ ਸਵੇਰੇ ਜਿੰਨਾ ਚਿਰ ਬੱਚੇ ਜਾਂਦੇ ਨਹੀਂ।
ਬੱਚਿਆਂ ਨੂੰ ਤੋੜਦੇ ਪੰਜ ਵਜੇ ਉੱਠ ਖੜਦੇ।
ਹੂੰ ਤੇ ਹੁਣ ਮੈਂ ਨਾਸ਼ਤਾ ਕਰ ਲਾਂ ਤੇ ਫਿਰ ਆਪਾਂ ਮਿਲਦੇ ਆ ਤੁਹਾਨੂੰ ਬਾਅਦ ਦੇ ਵਿੱਚ।
ਹੋਰ
ਟਾਈਮ ਵੱਜ ਗਏ ਨੇ ਸਾਢੇ ਗਿਆਰਾਂ। ਮੇਰੀ ਮੰਮੀ ਨੇ ਡਰਦੀ ਨੇ ਪੋਣੇ ਵਾਲੀ ਟੋਕਰੀ ਵੀ ਉੱਤੇ ਰੱਖਤੀ ਫਰਿੱਜ ਤੇ, ਪਿਆਜ਼ਾਂ ਵਾਲੀ ਟੋਕਰੀ 'ਚ ਉਹ ਪੈ ਗਿਆ ਸੀ ਨਾ ਆ ਕੇ, ਸੱਪ ਆ ਗਿਆ ਸੀਗਾ। ਹੁਣ ਅਸੀਂ ਨਾ ਆਹ ਟੋਕਰੀ 'ਚ ਪੋਣੇ ਰੱਖਦੇ ਹੁੰਦੇ ਆ। ਮੰਮੀ ਨੇ ਡਰਦੀ ਨੇ ਇਹ ਫਰਿੱਜ ਤੇ ਧਰਤੀ ਵੀ ਇਹਦੇ ਵਿੱਚ ਨਾ ਕੁਛ ਬਹਿ ਜੇ ਵੀ ਆ ਕੇ, ਡਰ ਲੱਗਣ ਲੱਗ ਗਿਆ ਹੁਣ ਸਾਨੂੰ। ਮੰਮੀ ਜਾਂਦੀ ਆ ਉੱਧਰ ਆਪਦੇ ਘਰੇ, ਮੰਮੀ ਨੂੰ ਮੈਂ ਛੱਡ ਕੇ ਆਉਣੀ ਆ। ਮੰਮੀ ਨੇ ਸਾਫ਼ ਸਫਾਈ ਕਰਨੀ ਆ ਘਰ ਦੀ, ਕਿਉਂਕਿ ਹੁਣ ਮੰਮੀ ਪਾਠ ਤੋਂ ਪਹਿਲਾਂ ਦੀ ਆਈ ਹੋਈ ਹੈ ਇੱਧਰ। ਕਹਿੰਦੀ ਮੈਂ ਵੀ ਦੇਖਾਂ ਉੱਧਰ ਜਾ ਕੇ ਕਿਤੇ ਅੰਦਰ ਬੜੇ ਫਿਰਦੇ ਹੋਣ ਜਾਨਵਰ। ਚੈੱਕ ਕਰਨਾ ਜ਼ਰੂਰੀ ਹੁੰਦਾ ਘਰ, ਗਰਮੀਆਂ ਦਾ ਟਾਈਮ ਆ ਕਿਉਂਕਿ ਜੀਰੀਆਂ ਲੱਗ ਰਹੀਆਂ ਨੇ, ਖੇਤਾਂ ਚੋਂ ਨਿਕਲ ਨਿਕਲ ਕੇ ਘਰਾਂ ਕਣੀ ਨੂੰ ਭੱਜਦੇ ਨੇ ਸਾਰੇ ਜਾਣੇ। ਬਈ ਆਪਦਾ ਆਲਾ ਦੁਆਲਾ ਚੈੱਕ ਕਰਕੇ ਬੈਠਿਆ ਕਰੋ, ਆਪਾਂ ਤਾਂ ਇਹੀ ਕਹਿੰਦੇ ਆ ਸਾਰਿਆਂ ਨੂੰ।
ਮੈਂ ਲੱਗੀ ਹਾਂ ਹੁਣ ਡੈਡੀ ਦੀ ਰੋਟੀ ਪਾਉਣ। ਡੈਡੀ ਦੀ ਰੋਟੀ ਮੰਮੀ ਕਹਿੰਦੀ ਮੈਂ ਉੱਧਰ ਹੀ ਲੈ ਜਾਣੀ, ਡੈਡੀ ਉੱਧਰ ਹੀ ਆਊਗਾ।
ਉਹ ਡੱਬੀ 'ਚ ਪਾ ਦੇ।
ਮੰਮੀ ਕਾਹਦੇ ਨਾਲ ਲੈ ਕੇ ਜਾਣੀ? ਸਾਗ ਨਾਲ?
ਸਾਗ ਪਾ ਦੇ, ਉਹ ਡੱਬੀ 'ਚ ਪਾ ਦੇ।
ਸਾਗ ਪਾ ਲਓ ਫਿਰ। ਭਾਈ ਸਾਡੇ ਸਾਗ ਪਿਆ ਹੈਗਾ। ਉੱਧਰ ਕਿਹਾ ਸੀਗਾ ਦੀਦੀ ਨੂੰ, ਮੈਂ ਕਿਹਾ ਸਾਗ ਲੈ ਜਾ, ਲੈ ਕੇ ਨਹੀਂ ਗਈ। ਕਹਿੰਦੇ ਮੈਂ ਤਾਂ ਮੱਕੀ ਦੀ ਰੋਟੀ ਬਿਨਾਂ ਸਾਗ ਨਹੀਂ ਖਾਂਦੀ ਸੀ। ਮੈਂ ਕਿਹਾ ਨਾ ਸੀ। ਕਹਿੰਦੇ ਹੁਣ ਮੱਕੀ ਦਾ ਆਟਾ ਨਹੀਂ ਹੈਗਾ।
ਕੱਢੇ ਆ ਚੌਲ ਦੇ ਲਾਉਣੇ ਪਏ ਨੇ।
ਲੈ ਇੱਕ ਆ ਕੌਲੀ ਚ ਪਿਆ ਸਾਗ ਬਈ।
ਉਹ ਤਾਂ ਖਾ ਲਿਆ ਮੈਂ।
ਬਸ ਠੀਕ ਆ।
ਉਹ ਫਿਰ ਤਾਂ ਡੈਡੀ ਵਾਲਾ।
ਸਾਢੇ ਗਿਆਰਾਂ ਹੋ ਗਏ। ਮੈਂ ਮੰਮੀ ਨੂੰ ਛੱਡ ਕੇ ਫਿਰ ਮੈਂ ਘਰੇ ਵਾਪਸ ਵੀ ਆਉਣਾ, ਫਿਰ ਸੋਮੂ ਦਾ ਟਾਈਮ ਹੋ ਜਾਂਦਾ ਸਕੂਲੋਂ ਆਉਣ ਦਾ। ਪਰ ਚੱਲੀ ਕਰਦਾ ਅੰਦਰੋਂ ਪੱਖਾ, ਲਾਈਟ ਬੰਦ।
ਹਾਂ
ਗੇਟ ਵੀ ਸਾਰੇ ਲਾਉਣੇ ਪੈਣਗੇ, ਆ ਕੇ ਫਿਰ ਖੋਲਣੇ ਪੈਣਗੇ। ਠੀਕ ਪਿਆ ਮੰਮੀ ਸਾਰਾ ਕੁਛ। ਮੰਮੀ ਕਹਿੰਦੀ ਖਲਾਰਾ ਦੇਖ ਕਿੰਨਾ ਪਿਆ। ਮੰਮੀ ਦੇ ਘਰੇ ਆ ਗਏ ਸੀਗੇ ਆਪਾਂ ਤੇ ਮੇਰੀ ਸੱਸ ਮਾਂ ਦੇ ਘਰੇ, ਤੇ ਮੰਮੀ ਸਮਾਨ ਸਮੂਨ ਸੈੱਟ ਕਰਨ ਲੱਗੀ ਹੋਈ ਆ। ਕਮਰੇ ਦਾ ਵਿਊ ਤੁਹਾਨੂੰ ਦਿਖਾ ਦੇਣਾ। ਵੈਸੇ ਤਾਂ ਸਾਰਾ ਸੈੱਟ ਆ, ਡੈਡੀ ਨੇ ਕੋਈ ਖਲਾਰਾ ਨਹੀਂ ਪਾਇਆ ਹੈ। ਮੰਮੀ ਸਾਡੀ ਸਫਾਈ ਥੋੜੀ ਜਿਹੀ ਜ਼ਿਆਦਾ ਰੱਖਦੀ ਹੈ। ਦੇਖੋ ਫਰਿੱਜ ਪੂਰਾ ਕਲੀਨ ਪਿਆ, ਪੂਰਾ ਸਾਫ਼ ਪਿਆ ਗਾ ਫਰਿੱਜ, ਕੁਛ ਵੀ ਨਹੀਂ ਹੈਗਾ ਘਰੇ। ਝਾੜੂ ਵੀ ਲਾਇਆ ਹੋਇਆ ਡੈਡੀ ਨੇ, ਜਮਾ ਵੀ ਕੂੜਾ ਨਹੀਂ ਹੈਗਾ। ਹੈ ਮੰਮੀ, ਸਾਫ਼ ਪਿਆ ਗਾ ਘਰ।
ਹਾਂ, ਇੱਧਰ ਬਾਹਰ ਹੀ ਆ ਪੂਰਾ।
ਆ ਆ ਰਹੀ ਆ ਮਾੜਾ ਮੋਟਾ ਗੈਸ ਦੇ ਉੱਪਰ, ਕਿਉਂਕਿ ਗੈਸ ਬਾਹਰ ਪਿਆ ਨਾ, ਉਹਦੇ ਕਰਕੇ ਮਿੱਟੀ ਘੱਟਾ ਪਿਆ ਹੋਇਆ ਗੈਸ ਦੇ ਉੱਪਰ ਆ ਥੋੜਾ ਜਿਹਾ ਮਿੱਟੀ ਘੱਟਾ।
ਹੁਣ ਜਾ ਕੇ ਕੱਲ ਨੂੰ ਧੋ ਦੂੰਗੀ।
ਤੇ ਕਿਚਨ ਬਾਹਰ ਆ ਨਾ, ਓਪਨ ਆ ਗਈ, ਉਹਦੇ ਕਰਕੇ ਵਿਹੜਾ ਕੱਚਾ ਗਾ ਤੇ ਮੀਂਹ ਕਣੀ ਦਾ ਜਦੋਂ ਮੌਸਮ ਹੁੰਦਾ ਫਿਰ ਹਨਾ ਮਿੱਟੀ ਮੁੱਟੀ ਪੈ ਜਾਂਦੀ ਹੈ। ਪੂਰਾ ਸਾਫ਼ ਪਿਆ ਗਾ ਘਰ।
ਹਾਂ, ਅੰਦਰੋਂ ਤਾਂ ਠੀਕ ਹੈ।
ਹੂੰ ਡੈਡੀ ਝਾੜੂ ਝਾੜੂ ਲਾਉਂਦੇ ਰਹੇ ਨੇ ਡੈਡੀ।
ਆ ਤਾਂ ਹੈਪੀ ਧੋ ਸਾਡਾ।
ਇੱਧਰ ਬੈੱਡ ਵਾਲਾ ਰੂਮ ਆ ਗਿਆ, ਇਹ ਵੀ ਠੀਕ ਆ, ਸਾਫ਼ ਪਿਆ, ਕੋਈ ਜ਼ਿਆਦਾ ਗੰਦਾ ਨਹੀਂ ਹੈਗਾ। ਮੰਮੀ ਨੂੰ ਹੋ ਗਏ ਦਸ ਬਾਰਾਂ ਦਿਨ ਉੱਧਰ ਆਪਣੇ ਕਣੀ ਗਈ ਨੂੰ, ਹਨਾ ਮੰਮੀ? ਦਸ ਬਾਰਾਂ ਦਿਨ ਤਾਂ ਹੋ ਗਏ ਤੁਹਾਨੂੰ ਉੱਧਰ, ਹਨਾ?
ਹੂੰ, ਬਾਈ ਜੀ ਉਧਰ ਚਾਹੀਦੀ।
ਨਹੀਂ, ਬਾਈ ਦਾ ਤਾਂ ਆਪਣੇ ਪਾਠ ਸੀਗਾ
ਮੈਂ ਤੇਰੀ ਨੂੰ ਆ ਗਈ ਸੀ, ਤਾਂ ਚਲੀ ਗਈ ਸੀ ਤੇਰੇ ਕੋਲ। ਪਾੜ ਤੋਂ ਬਾਅਦ ਰਾਤ ਨੂੰ ਆ ਗਏ ਸੀ।
ਉੱਥੇ ਹੀ ਆ, ਪਾਠ ਤੋਂ ਪਹਿਲਾਂ ਦੀ।
ਹਾਂ ਹਾਂ, ਉੱਥੇ ਇੱਕੀ ਦੀ ਲਾ ਲਾ। ਨਾ ਭਾਈ, ਇੱਕੀ ਤਰੀਕ ਤੋਂ ਬਾਅਦ ਅਸੀਂ ਮੈਂ ਆਪਣੇ ਹੁਣ ਘਰ ਆਈ ਹਾਂ।
ਮੰਮੀ ਵੀ
ਹੁਣ ਮੈਂ ਕੱਪੜਾ ਲੀੜਾ ਧੋਊਂਗੀ ਮਾੜਾ ਮੋਟਾ ਜਿਹੜਾ ਮਿੱਟੀ ਘੱਟਾ ਚੜਿਆ ਹੋਊਗਾ, ਹੋਰ ਫੇਰ ਮੈਂ ਆਪਦੀ ਬਹੂ ਕੋਲ ਫੇਰ ਵਗ ਜੂੰਗੀ।
ਸਾਫ਼ ਸਫਾਈ ਕਰੂਗੀ ਮੰਮੀ। ਹਾਂ
ਕਦੇ ਆ ਗਈ, ਕਦੇ ਵਗ ਗਈ। ਭਾਈ ਹੁਣ ਆਏ ਦੋਏ ਘਰ ਸਾਹਮਣੇ ਨੇ। ਠੀਕ ਹੈ, ਹੋਰ ਫਿਰ ਆ ਵੀ ਬਣਾਵਾਂਗੇ ਭਾਈ ਅਸੀਂ ਉਹ ਇੰਸਟਾਗ੍ਰਾਮ ਤੇ।
ਹਾਈ ਗਰਮੀ, ਗਰਮੀ ਬਹੁਤ ਜ਼ਿਆਦਾ ਆ।
ਇੱਕ ਗਰਮੀ ਆ।
ਹੂੰ
ਹੁਣ ਆ ਕਰਾਂਗੇ ਨੀ, ਛੋਟਾ ਜਿਹਾ ਏਸੀ ਆਪਦੇ ਮੋਢੇ ਤੇ ਰੱਖ ਲਿਆ ਕਰਾਂਗੇ।
ਗਰਮੀ ਬਹੁਤ ਜ਼ਿਆਦਾ ਆ। ਇੱਧਰ ਮੰਮੀ ਹੁਣੀ ਜਿੱਥੇ ਰਹਿੰਦੇ ਨੇ ਉੱਥੇ ਸਬਜ਼ੀਆਂ ਵਗੈਰਾ ਵੀ ਲੱਗੀਆਂ ਹੋਈਆਂ ਨੇ, ਮੈਂ ਤੁਹਾਨੂੰ ਦਿਖਾਉਣੀ ਆ। ਆ ਦੇਖੋ ਇੱਧਰ ਸਬਜ਼ੀਆਂ ਲੱਗੀਆਂ ਹੋਈਆਂ ਨੇ, ਕੱਦੂ ਵੀ ਲੱਗੇ ਹੋਏ ਨੇ, ਨਿੱਕੇ ਨਿੱਕੇ ਕੱਦੂ।
ਛੋਟੇ ਛੋਟੇ ਲੱਗੇ ਹੋਏ ਨੇ
ਵੀ ਨਾ ਤਾਂ ਪਤਾ ਨਹੀਂ
ਅਨਾਰ ਲੱਗੇ ਹੋਏ ਅਨਾਰ।
ਹਰੇ ਬਾਈ।
ਹਾਂ, ਸੋਹਣੀ ਲੱਗਦੀ ਆ ਹਰੇ ਬਾਈ, ਚਾਹੇ ਸਬਜ਼ੀਆਂ ਘੱਟ ਹੀ ਲੱਗਣ ਪਰ ਹਰਿਆਲੀ ਜੀ ਸੋਹਣੀ ਲੱਗਦੀ ਆ।
ਹੋਰ ਆ ਫਲੀਆਂ ਲੱਗੀਆਂ ਹੋਈਆਂ
ਇੱਧਰ ਫਲੀਆਂ ਵੀ ਲੱਗੀਆਂ ਹੋਈਆਂ ਨੇ, ਦੇਖੋ ਕਿੰਨੀਆਂ ਫਲੀਆਂ ਲੱਗੀਆਂ ਹੋਈਆਂ ਨੇ। ਉੱਧਰ ਵੀ ਸਬਜ਼ੀ ਲੱਗੀ ਹੋਈ ਹੈ ਸਾਰੀ।
ਗਾਹਾਂ ਤੇ ਗਾਹਾਂ ਸਾਡੇ ਇਲਾਇਚੀ ਦਾ ਬੂਟਾ।
ਹਾਂ, ਲੱਗੇ ਹੋਏ ਨੇ ਸਾਰੇ ਕਿਤੇ ਸਬਜ਼ੀਆਂ। ਇੱਧਰ ਗਮਲੇ ਰੱਖੇ ਹੋਏ ਨੇ ਮੰਮੀ ਨੇ ਗੇਟਾਂ ਮੂਹਰੇ। ਆਹ ਸਾਰਾ ਬਰਾਂਡਾ ਆ ਗਿਆ ਮੰਮੀ ਦਾ। ਕਿਚਨ ਓਪਨ ਆ, ਇੱਥੇ ਆ ਮੰਮੀ ਦੀ ਕਿਚਨ।
ਓਪਨ ਹੈ ਜਮੀ, ਮੀਂਹ ਕਣੀ ਆ ਜਾਂਦੀ,
ਹੂੰ ਮੀਂਹ ਕਣੀ ਤੋਂ ਤਾਂ ਕੋਈ ਚੱਕਰ ਨਹੀਂ ਹੈਗਾ, ਮੌਸਮ ਵਧੀਆ ਚ ਵਧੀਆ ਬਾਹਰੇ ਬਣਾ ਸਕਦੇ ਆ, ਪਰ ਉਹ ਐ ਨੇਰੀ ਨੂਰੀ ਤੋਂ ਔਖਾ ਹੋ ਜਾਂਦਾ।
ਮੌਸਮ ਵਧੀਆ ਹੁੰਦਾ। ਹੋਰ
ਨੇਰੀ ਤੋਂ ਮੰਮੀ ਹੁਣੀ ਅੰਦਰ ਧਰ ਲੈਂਦੇ ਨੇ ਗੈਸ ਵਗੈਰਾ, ਜੇ ਕਈ ਵਾਰ ਕੁਝ ਬਣਾਉਣਾ ਹੁੰਦਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ।
ਪੱਖੇ ਥੱਲੇ ਬਹਿ ਜਾ।
ਪੈਨ ਕਾਰਡ ਹੋ ਗਿਆ ਮੰਮੀ ਦਾ। ਪੈਨ ਕਾਰਡ ਹੁੰਦਾ ਕਿ ਪੈਨ ਕਾਰਡ ਹੁੰਦਾ ਮੰਮੀ?
ਹਾਂ, ਪੈਨ ਕਾਰਡ। ਮੈਂ ਤਾਂ ਪੈਨ ਕਾਰਡ ਕਹੀ ਕਹਿੰਦੇ, ਥੋੜਾ ਬੋਲਣਾ ਲੱਗ ਪਿਆ।
ਤੁਸੀਂ ਪੈਨ ਕਾਰਡ ਕਹੀ ਜਾਂਦੇ ਹੋ। ਮੰਮੀ ਦਾ ਪੈਨ ਕਾਰਡ, ਪੈਨ ਕਾਰਡ ਹੋ ਗਿਆ। ਮੰਮੀ ਉਹ ਲੱਭਦੀ ਆ ਹੁਣ।
ਦੇਖਦੀ ਆ ਹੁਣ ਉਹਦੇ ਚ, ਉਹ ਤਾਂ ਕਾਪੀਆਂ ਨੇ ਉਧਰ ਹੀ ਹੁੰਦੇ, ਅਲਮਾਰੀ 'ਚ ਜਾਊਂਗੀ, ਉੱਧਰ ਲੱਭ ਕੇ ਆਊਂ।
ਅਲਮਾਰੀ 'ਚ ਹੀ ਧਰਿਆ ਕਰੋ ਇਹੋ ਜਿਹਾ ਕੁਛ ਤਾਂ, ਕਾਗਜ਼ ਪੱਤਰ ਤਾਂ।
ਅਲਮਾਰੀ 'ਚ ਹੀ ਹੁੰਦਾ ਸਾਰਾ ਕਾਗਜ਼ ਪੱਤਰ ਮੇਰਾ।
ਲਓ ਜੀ, ਬੱਚੇ ਆ ਗਏ ਸਕੂਲੋਂ, ਹੁਣ ਲੱਗੇ ਸੀਗੇ ਚਾਹ ਪੀਣ। ਇੱਧਰ ਸੋਹਮ ਆ ਬੈਠਾ, ਚਾਹ ਪੀਊਗਾ, ਬਿਸਕੁਟ ਖਾਂਦਾ।
ਮੰਮਾ ਅੱਜ ਮੰਮੀ ਆ ਦੇਖੋ, ਬੇਬੀ ਆ ਨਾ, ਬੇਬੀ ਆ ਇਹਦਾ।
ਮੈਂ ਚਾਹ ਬਣਾ ਲਈ, ਠੰਡੀ ਹੋ ਰਹੀ ਆ। ਇਹ ਕੀ ਆ? ਡੋਗੀ। ਤੇ ਚਾਹ ਪੀਣ ਲੱਗੇ ਸੀ ਹੁਣ, ਜੋ ਵੀ ਵੀ ਹੁਣੀ ਆਇਆ ਸੀਗਾ ਸਕੂਲੋਂ। ਮੈਂ ਕਿਹਾ ਚਲੋ ਚਾਹ ਪੀ ਲਈਏ, ਸਿਰ ਜਿਹਾ ਦੁਖਣ ਲੱਗ ਗਿਆ। ਮੌਸਮ ਨਾ ਬਾਹਰੇ ਹੋਇਆ ਤਾਂ ਬੱਦਲਵਾਈ ਜੀ ਹੋਈ ਪਈ ਆ, ਪਰ ਪੂਰਾ ਗੁੰਮ ਹੋਇਆ ਪਿਆ ਗਾ। ਨਾ ਤਾਂ ਰੱਬ ਮੀਂਹ ਪਾ ਰਿਹਾ, ਨਾ ਹਵਾ ਚਲਾ ਰਿਹਾ, ਹੋਰ ਹੀ ਤਰ੍ਹਾਂ ਦਾ ਮੌਸਮ ਹੋਇਆ ਪਿਆ। ਮੰਮੀ ਹੁਣੀ ਵੀ ਨਾ ਘਰੇ ਸੁੰਨਸਾਨ ਹੋਈ ਪਈ ਆ। ਸੋਹਮ ਨੇ ਨਾ ਸਕੂਲੋਂ ਆਉਣ ਸਾਰ ਪੁੱਛਿਆ, ਕਹਿੰਦਾ ਮੰਮੀ ਦਾਦੀ ਕਿੱਥੇ ਆ? ਮੈਂ ਕਿਹਾ ਦਾਦੀ ਤਾਂ ਚਲੀ ਗਈ। ਕਹਿੰਦਾ ਦਾਦਾ? ਮੈਂ ਕਿਹਾ ਉਹ ਵੀ ਚਲਿਆ ਗਿਆ। ਕਹਿੰਦਾ ਮੈਂ ਤਾਂ ਖੇਡਣਾ ਸੀ ਕਹਿੰਦਾ ਦਾਦੀ ਨਾਲ। ਤੇ ਮੈਂ ਕਿਹਾ ਕੋਈ ਨਾ ਫੇਰ ਆਊਗੀ। ਮੈਂ ਕਿਹਾ ਉਹ ਘਰ ਦੀ ਸਫਾਈ ਕਰਨ ਗਈ ਆ ਉੱਧਰ। ਮੈਂ ਕਿਹਾ ਆ ਜਾਊਗੀ। ਫੇਰ ਟਿਕਿਆ ਗਾ, ਨਹੀਂ ਟਿਕਦਾ ਨਹੀਂ ਸੀ। ਕਹਿੰਦਾ ਮੈਂ ਤਾਂ ਦਾਦੀ ਨਾਲ ਖੇਡਣਾ, ਦਾਦੀ ਕੋ ਬੁਲਾਓ। ਮੈਂ ਕਿਹਾ ਠੀਕ ਆ। ਦਾਦੀ ਬਿਨਾਂ ਜੀ ਲੱਗ ਗਿਆ ਤੇਰਾ? ਹੈਂ? ਤੂੰ ਤਾਂ ਕਹਿੰਦਾ ਸੀ ਮੈਂ ਦਾਦੀ ਨਾਲ ਖੇਡਣਾ। ਖੇਡਣਾ ਦਾਦੀ ਨਾਲ? ਬੁਲਾ ਲੈ ਫਿਰ ਦਾਦੀ ਨੂੰ ਕਿ ਦਾਦੀ ਆ ਜਾਓ। ਜ਼ੋਰ ਦੀ ਆਵਾਜ਼ ਕਿ ਦਾਦੀ ਆ ਜਾਓ,
ਦਾਦੀ ਆ ਜਾਓ, ਦਾਦੀ ਆ ਜਾਓ,
ਮੇਰਾ ਜੀ ਨਹੀਂ ਲੱਗਦਾ
ਮੇਰਾ ਜੀ ਨਹੀਂ ਲੱਗਦਾ ਕਦੇ ਵੀ ਨਾ।
ਤੁਹਾਡੇ ਬਿਨਾਂ। ਕਹਿੰਦਾ ਤੁਹਾਡੇ ਬਿਨਾਂ ਮੇਰਾ ਜੀ ਨਹੀਂ ਲੱਗਦਾ, ਦਾਦੀ ਨੂੰ ਆਵਾਜ਼ਾਂ ਮਾਰਦਾ।
ਨਿੰਬੂ ਪਾਣੀ ਵੀ ਨਹੀਂ ਪੀਤਾ, ਜੋ ਬਣਾਏ ਨਾ ਕਰਿਆ ਕਰ। ਉਹਨੇ ਨਿੰਬੂ ਪਾਣੀ ਵੀ ਨਹੀਂ ਪੀਤਾ, ਉਹਨੂੰ ਰੋਟੀ ਖਵਾ ਦੇ, ਉਹਨੇ ਕੁਛ ਨਹੀਂ ਖਾਧਾ, ਦੁਪਹਿਰ ਦੀ ਚਾਹ ਪੀਤੀ ਹੋਈ ਹੈ।
ਓਏ, ਮੈਂ ਫੇਸ ਵਾਸ਼ ਆਫ ਕਰ ਲਾਂ।
ਹਾਂ, ਉਹ ਕਰ ਲਈ, ਮੈਂ ਆਪੇ ਲਾ ਦੂੰ ਤੇਰੇ।
ਮੈਂ ਤਾਂ ਰੋਟੀ ਮੈਂ ਤਾਂ ਰੋਟੀ ਖਾਣੀ ਨਹੀਂ।
ਤੇਰਾ ਰੋਜ਼ ਦਾ ਹੀ ਕੰਮ ਆ।
ਨਹੀਂ ਖਾਣੀ ਮੈਂ।
ਐ ਨਹੀਂ ਫਿਰ ਤੇਰਾ ਪੇਟ ਘਟਦਾ ਐ ਤਾਂ ਤੂੰ ਫਿਰ ਬਿਮਾਰ ਹੋ ਕੇ ਪਏਗਾ।
ਮੈਂ ਵੇਟ ਹੀ ਨਹੀਂ ਕਰ ਮੈਂ ਤਾਂ ਵੇਟ ਹੀ ਨਹੀਂ ਘਟਾਉਣਾ।
ਮੈਂ ਨੀ ਦਵਾਈ ਦਵਾਉਣੀ ਮੁੜ ਕੇ। ਆਪਣੇ ਕੋਲ ਤਾਂ ਸਿੱਧੀ ਗੱਲ ਆ ਪੰਜਾਬੀ ਚ।
ਮੈਂ ਵੇਟ ਹੀ ਨਹੀਂ ਘਟਾਉਣਾ ਜਦ।
ਇਹ ਬਾਅਦ ਦੀਆਂ ਗੱਲਾਂ ਨੇ, ਠੀਕ ਆ?
ਬੇਸ਼ਰਮ।
ਪਹਿਲਾਂ ਜਿਹੜਾ ਕੰਮ ਕਰਨ ਵਾਲਾ ਉਹ ਕਰੀ। ਸੋਹਮ ਨੂੰ ਪਹਿਲਾਂ ਰੋਟੀ ਖਵਾ ਦੇ, ਫੇਰ ਇਹ ਕਰੀਏ। ਵਿਹਲੇ ਟਾਈਮ ਕਰਦੇ ਹੁੰਦੇ ਨੇ। ਮੈਂ ਕਰ ਦੂੰ ਬਾਅਦ ਚ, ਮੈਂ ਰੋਟੀ ਬਣਾ ਲਾਂ, ਮੈਂ ਲਾ ਦੂੰ ਤੇਰੇ ਫੇਸ ਪੈਕ, ਨਾਲੇ ਮੈਂ ਲਾ ਲੂੰਗੀ ਤੇਰੇ ਬਹਾਨੇ ਨਾਲ। ਗਰਦਨ ਤੇ ਵੀ ਲਾ ਦੂੰਗੀ, ਟੀ-ਸ਼ਰਟ ਕੱਢ ਕੇ ਲਵਾ ਲਈ ਗਰਦਨ ਫਿਰ ਕਾਲੀ ਹੋਣੀ।
ਤਿਆਰ ਤਾਂ ਕਰ ਲਾਂ।
ਮੈਂ ਆਪੇ ਕਰ ਲੂੰ, ਹੁਣੇ ਕੀ ਕਾਹਲੀ ਆ। ਰਾਤ ਦੇ ਕਿੰਨਾ ਵਧੀਆ ਤੇ ਠੰਡਾ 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 ਲਾਵਾਂਗੇ।
ਕਦ ਨਾ ਖਾਊ ਇਹ ਰੋਟੀ?
ਰੋਟੀ ਇਹਦੇ ਕਰੇਲੇ ਵੀ ਖਾਣੇ, ਬਾੜ ਕਰੇਲੇ ਬਣਾਏ ਨੇ ਆਹ ਦੇ।
ਬਣਾਇਆ ਕੀ ਆਪਾਂ ਨੇ? ਉਹ ਬਾੜ ਕਰੇਲੇ।
ਬਾੜ ਕਰੇਲੇ
ਮੈਨੂੰ ਤਾਂ ਕੁਛ ਹੋਰ ਹੀ ਲੱਗਦਾ ਸੀ, ਬਾੜ ਕਰੇਲੇ ਤਾਂ ਹੋਰ ਹੀ ਹੁੰਦੇ ਨੇ।
ਕਹਿ ਹੁੰਦੇ ਨੇ ਛੋਟੇ ਛੋਟੇ ਹੁੰਦੇ, ਛੋਟੇ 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 ਬੇਬੀ ਕਰੇਲੇ ਹੁੰਦੇ ਨੇ ਜਿਹੜੇ।
ਅੱਛਾ, ਉਹ ਕਰੇਲੇ ਨੇ। ਮੈਨੂੰ ਲੱਗਿਆ ਕਰੇਲੇ ਕੱਟ ਕੇ ਬਣਾਏ।
ਨਾ ਨਾ, ਉਹ ਕਰੇਲੇ ਹੁੰਦੇ ਨੇ, ਇਹਨੂੰ ਬਾੜ ਕਰੇਲੇ ਕਹਿੰਦੇ ਨੇ ਇਹਨਾਂ ਨੂੰ।
ਮੈਂ ਉਹ ਸਮਝੀ ਜਾਂਦਾ ਸੀ।
ਦਾਦੀ ਨੇ ਵੀ ਪਤਾ ਨਹੀਂ ਕਿੱਥੇ ਛੱਡਤੇ, ਆਪਾਂ ਨੇ ਬੀਜਣੇ ਸੀਗੇ ਉਹ, ਫਿਰ ਆਪਣੇ ਕਰੇਲੇ ਲੱਗਿਆ ਕਰਨਗੇ।
ਇਹ ਵੀ ਕੌੜੇ ਹੀ ਹੁੰਦੇ ਨੇ।
ਆਪਣੇ ਲੱਗਦੇ ਹੁੰਦੇ ਨੇ ਕਰੇਲੇ, ਆਪਾਂ ਕਿਵੇਂ ਤੋੜਦੇ ਹੁੰਦੇ ਸੀ ਨਾ, ਕਿੰਨਾ ਮਜ਼ਾ ਆਉਂਦਾ ਹੁੰਦਾ ਸੀ ਕਰੇਲੇ ਤੋੜਨ 'ਚ।
ਹਾਂ,
ਬਾੜ ਕਰੇਲੇ ਮੁੜ ਕੇ ਬੇਲ ਹੀ ਨਹੀਂ ਹੋਈ ਹੈਗੀ।
ਲੱਭਦੇ ਕਿਵੇਂ ਲੱਭਦੇ ਹੁੰਦੇ ਸੀ ਉਹਨੂੰ?
ਹਾਂ, ਕਿੰਨੇ ਲੱਭ ਜਾਂਦੇ ਹੁੰਦੇ ਥੋੜੇ ਦਿਨਾਂ ਬਾਅਦ, ਫਿਰ ਆਪਾਂ ਕਰੇਲੇ ਬਣਾਉਂਦੇ ਹੁੰਦੇ ਤੇ ਉਦਣ ਪਾਈਆ ਪਾਈਆ ਕਰੇਲੇ ਨਿਕਲੇ ਆਉਂਦੇ ਹੁੰਦੇ ਤਿੰਨ ਚਾਰ ਦਿਨਾਂ ਬਾਅਦ, ਪਾਈਆ ਕਰੇਲੇ ਆ ਜਾਂਦੇ ਹੁੰਦੇ ਸੀ, ਸਾਰਾ ਟੱਬਰ ਹੀ ਲੱਗ ਜਾਂਦਾ ਸੀ ਤੋੜਨ।
ਦਾਦੀ ਤੇ ਮੈਂ ਲੱਭਦੇ ਰਹਿ ਜਾਂਦੇ ਸੀ।
ਦੀਦੇ ਨੇ ਦੀ ਹੁੰਦੇ ਉਹ।
ਡੈਡੀ ਦਾ ਫੋਨ ਆਇਆ, ਡੈਡੀ ਦਾ ਫੋਨ।
ਕਰ ਲਾ, ਓਕੇ, ਬੰਦ ਕਰ ਦੀ। ਸੋਮੂ, ਦਾਦੀ ਤਾਂ ਆਈ ਨਹੀਂ, ਆਈ ਨਹੀਂ ਦਾਦੀ ਤਾਂ, ਹੁਣ ਕੀ ਕਰੀਏ? ਉਹ ਆ ਗਈ। ਕਿੱਥੇ ਆ ਦਾਦੀ? ਆ ਗਈ, ਆ ਗਈ, ਆ ਗਈ ਦਾਦੀ। ਦੁਬਾਰੇ ਸੱਦ ਲਈ, ਦਾਦੀ ਭੱਜ ਗਈ ਤੀ ਸਾਡੀ।
ਉਹ ਚੀਜ਼ੀ ਲੈ ਕੇ ਆਈ ਹੈ ਜੀ, ਆਈਸਕ੍ਰੀਮ ਤੇ ਉਹ।
ਹੈ ਸ਼ੋਮੀ, ਤੂੰ ਦਾਦੀ ਨੂੰ, ਦਾਦਾ ਦਾਦੀ ਨੂੰ ਮਿਸ ਕਰਦਾ ਸੀ?
ਆ ਮੇਰਾ ਜੀ ਨਹੀਂ ਲੱਗਦਾ, ਦੇਖ ਲਓ ਭਾਈ, ਮੈਨੂੰ ਤਾਂ ਫੇਰ ਬੁਲਾ ਲਿਆ ਮੇਰੇ ਪੋਤਿਆਂ ਨੇ, ਘਰੇ ਕੰਮ ਵੀ ਨਹੀਂ ਕਰ ਦਿੱਤਾ।
ਆ ਮੰਮੀ, ਆ ਮੰਮੀ ਫੇਰ ਆ ਮੰਮੀ ਆ ਗਈ ਫੇਰ। ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਤਿੰਨ ਚਾਰ ਸੂਟ ਚੱਕ ਲਈ, ਮੈਂ ਕਿਹਾ ਉਰੇ ਆ ਜਾ, ਮੈਂ ਕਿਹਾ ਸਾਡਾ ਜੀ ਨਹੀਂ ਲੱਗਦਾ।
ਤੇਰਾ ਪਿਓ ਕਾਹਲੇ ਤੇਰੇ ਫਿਰ
ਕੀ ਕਹਿੰਦਾ ਸੀ ਡੈਡੀ?
ਮੈਂ ਤਾਂ ਕਹਿ ਮੈਂ ਤਾਂ ਜਵਾਕਾਂ ਨੇ ਬੁਲਾਇਆ ਪੁੱਤ।
ਡੈਡੀ ਕਹਿੰਦਾ ਪੁੱਛ ਲੈਂਦਾ ਹੈ ਕੱਲ ਨੂੰ।
ਹੈ?
ਮੈਂ ਤਾਂ ਕਹਿੰਦਾ ਮੈਂ ਜਵਾਕਾਂ ਨੇ ਬੁਲਾਇਆ।
ਹੂੰ।
ਦਿਖਾਉਂਦੇ ਨਹੀਂ।
ਆਈਸਕ੍ਰੀਮ ਉਹ ਪਈ ਹੈ।
ਕਿੱਥੇ ਆ?
ਲੱਸੀ ਤੇ
ਮੰਮੀ ਉਹ
ਹਾਂ,
ਲੱਸੀ ਤੇ
ਪਾਣੀ ਪੁੱਤ ਉਹਨੂੰ
ਕੀ
ਲੱਸੀ ਤੇ ਰੋਟੀ ਖਾ ਲਈ ਨਾਲੇ
ਉਹਦੇ ਵਿੱਚ ਰੱਖ ਦੇ ਫਰਿੱਜ 'ਚ।
ਇਹਨੂੰ ਸੋਹਮ ਨੇ ਤਾਂ ਖਾ ਲਈ, ਜੋ ਨੇ
ਭਾਈ ਇਹਨੂੰ ਦੇ ਦੇ ਪਾ ਕੇ ਜੋਬਨ ਆਈਸਕ੍ਰੀਮ ਪਾ ਇਹ ਖਾ ਲੂਗਾ, ਫਿਰ ਪਿਘਲ ਜੂ।
ਆਈਸਕ੍ਰੀਮ ਤੇ ਲੱਸੀ ਹੋ ਗਈ ਪਰ ਇਹ
ਜਾਂ ਖਾ ਲਓ ਦੋਨੇ ਵੀਰੇ,
ਖਾ ਲੋ ਠੰਡੀ।
ਮਨੀਲਾ ਦੀ ਆ।
ਪਤਾ ਨੀ ਕਿਹੜੀ ਲੈ ਕੇ ਆਂਦੀ ਹੈ
ਖਾ ਲਓ।
ਮਨੀਲਾ
ਮੱਲਾ।
ਇਹਦੀ ਫੇਵਰੇਟ ਹੈ।
ਉਹ ਲੱਸੀ ਬਾਹਰ ਰੱਖ ਦਿੱਤੀ, ਪੋਤੇ ਨੇ ਮੈਨੂੰ ਫੇਰ ਬੁਲਾ ਲਿਆ। ਮੇਰੀ ਨੂੰਹ ਤਾਂ ਕਹਿੰਦੀ,
ਕੱਲੇ ਪੋਤੇ ਨੇ ਨਹੀਂ ਬੁਲਾਇਆ, ਨੂੰਹ ਨੇ ਵੀ ਬੁਲਾਇਆ।
ਮੇਰੀ ਨੂੰਹ ਤਾਂ ਐਂ ਕਹਿੰਦੀ ਚੱਲ ਕੋਈ ਨੀ ਮੰਮੀ ਦੋ ਦਿਨ ਲਾ ਲਾ।
ਹਾਂ,
ਫੇਰ ਹੁਣ ਮੈਂ ਰਾਤ ਮੈਨੂੰ ਦੱਸਦਾ ਇਹ ਰੋਂਦਾ ਸੀ, ਜੀ ਨਹੀਂ ਲੱਗਦਾ।
ਮੈਂ ਤਾਂ ਕਿਹਾ ਸੀ ਮੈਂ ਸਾਰੇ ਮੂੰਹ ਉਤਰੇ ਪਏ ਨੇ।
ਅਸੀਂ ਤਾਂ ਵੀਡੀਓ ਬਣਾ ਕੇ ਪਾਤੀ ਵੀ, ਅਸੀਂ ਤਾਂ ਵੀਡੀਓ ਬਣਾ ਕੇ ਪਾਤੀ ਵੀ ਦਾਦੀ ਦੇਖੂਗੀ ਫਿਰ ਭੱਜ ਜਾਊਗੀ।
ਹੈਂ ਹੋਰ ਮੈਂ ਦੇਖੀ ਤੇਰੇ ਡੈਡੀ ਨੇ ਕਿਹਾ, ਕਹਿੰਦਾ ਦੇਖੋ ਜਵਾਕ, ਕਹਿੰਦਾ ਮੂੰਹ ਉਧਰੇ ਪਿਆ ਉਹਦਾ।
ਮੂੰਹ ਦੇਖਿਆ ਦੀ ਤਾਂ ਕਹੇ ਜਾਂਦੀ।
ਹਾਂ, ਬਾਰਾਂ ਵਜੇ ਪੈ ਦੀ ਮੂੰਹ ਤੇ।
ਸਕੂਲੋਂ ਸਕੂਲੋਂ ਆਉਣ ਸਾਰ ਕਹਿੰਦਾ ਦਾਦੀ ਕਿੱਥੇ ਗਈ? ਮੈਂ ਕਿਹਾ ਵੀ ਦਾਦੀ ਤਾਂ ਆਪਦੇ ਘਰੇ ਗਈ। ਕਹਿੰਦਾ ਦਾਦੂ, ਮਾਂ ਦਾਦੂ ਤਾਂ ਸਵੇਰ ਦਾ ਕੰਮ ਗਿਆ ਹੋਇਆ।
ਹਾਂ
ਤੇ ਕਹਿੰਦਾ ਮੈਂ ਦਾਦੀ ਨਾਲ ਕਹਿੰਦਾ ਹਾਈਡ ਐਂਡ ਸੀਕ ਖੇਡਣਾ ਸੀ, ਵੀ ਲੁਕਣ ਮੀਚੀ ਖੇਡਣਾ ਸੀ।
ਖੇਡਦਾ।
ਹਾਂ, ਮੈਂ ਕਿਹਾ ਕੋਈ ਨਾ, ਦਾਦੀ ਨੂੰ ਆਪਾਂ ਫੋਨ ਕਰ ਦਿੰਦੇ, ਦਾਦੀ ਨੂੰ ਬੁਲਾ ਲਾਂਗੇ।
ਹੂੰ ਉਹ ਤਾਂ ਕੰਪਨੀ ਨੂੰ ਸ਼ਾਇਦ।
ਆ ਫੋਨ ਆਇਆ ਤੁਹਾਡਾ। ਦਾਦੀ ਬੱਚਿਆਂ ਵਾਸਤੇ ਲੈ ਕੇ ਆਈ ਆਈਸਕ੍ਰੀਮ। ਪਹਿਲਾਂ ਅਸੀਂ ਨਿੰਬੂ ਪਾਣੀ ਬਣਾਇਆ ਸੀ, ਆ ਦੇਖੋ ਨਿੰਬੂ ਦੇ ਛਿਲਕੇ ਪਏ ਨੇ, ਤੇ ਇਹ ਦਾਦੀ ਲੈ ਕੇ ਆਈ ਡੱਬਾ ਅਮੁਲ ਦਾ।
ਡੈਡੀ ਆ ਗਿਆ ਸੀ, ਨਿੰਬੂ ਪਾਣੀ ਬਣਾ ਲਿਆ।
ਅਮੁਲ
ਹੂੰ ਹੂੰ
ਹੈਲੋ,
ਦੋਨੇ ਵੀਰੇ ਨੂੰ ਵੀ ਪਾ ਦੇ। ਕੀ ਹੋ ਗਿਆ?
ਸਤਿ ਸ੍ਰੀ ਅਕਾਲ।
ਅੰਨੀ ਖਾਊ ਉਹ।
ਖਾ ਲੂਗਾ ਉਹ, ਪਾ ਦੇ ਉਹਨੂੰ ਸਾਰੀ।
ਹੈਂ
ਚਲ ਫਿਰ ਦੁਬਾਰੇ ਪਾ ਦੀ ਉਹਨੂੰ ਜੇ ਉਹਨੇ ਖਾ ਲਈ, ਠੀਕ ਆ।
ਆਈਸਕ੍ਰੀਮ ਲੈ ਕੇ ਆਇਆ
ਲਓ ਜੀ, ਦਾਦੀ ਆਈਸਕ੍ਰੀਮ ਲੈ ਕੇ ਆਈ ਆ ਬੱਚਿਆਂ ਵਾਸਤੇ।
ਆਏ ਪਤਾ ਨਹੀਂ, ਮੈਨੂੰ ਪਤਾ ਹੀ ਨਹੀਂ ਲੱਗਿਆ।
ਚਾਅ ਚੜ ਗਿਆ ਜਵਾਕਾਂ ਨੂੰ, ਘਰੇ ਰੌਣਕ ਨਹੀਂ ਸੀ ਹੈਗੀ, ਜੋ ਵੀ ਰੌਣਕ ਲੱਗ ਗਈ ਹੈ ਨਾ।
ਹਾਂ, ਰੌਲਾ ਜਿਹਾ ਪੈਣ ਲੱਗ ਗਿਆ।
ਉਹ ਪਹਿਲਾਂ ਮੈਨੂੰ ਪਤਾ ਨਹੀਂ, ਮੈਂ ਜਾ ਕੇ ਉੱਧਰ ਸੌਂ, ਪਹਿਲਾਂ ਉੱਧਰ ਭੱਗ ਗਈ ਸੀ ਦੋ ਮਿੰਟ। ਹੋਰ ਖਾ ਲਾ
ਸੋਮੂ, ਟੇਸਟੀ ਆ ਆਈਸਕ੍ਰੀਮ? ਟੇਸਟੀ ਆ?
ਮੂੰਹ ਸੁੰਨ ਜਾ ਹੋ ਗਿਆ।
ਦਾਦੀ ਲੈ ਕੇ ਆਈ ਆ।
ਬਾਹਰ ਬਹਾ ਅੱਜ ਤਾਂ ਦਾਦਰ ਨੂੰ ਪਤਾ ਨਹੀਂ ਕਿੱਥੇ ਕਿੱਥੇ ਲੱਗੀ।
ਲਓ ਜੀ, ਆਪਾਂ ਲੱਗੇ ਰੋਟੀ ਖਾਣ ਬਾੜ ਕਰੇਲੇ ਨਾਲ। ਮੈਂ ਗੁੜ ਦਾ ਇੰਤਜ਼ਾਮ ਪਹਿਲਾਂ ਹੀ ਕਰ ਲਈ ਅੱਜ, ਕਿਉਂਕਿ ਮਿਰਚਾਂ ਖਾਈ ਬਿਨਾਂ ਸਰਦਾ ਨਹੀਂ ਆ। ਪਈਆਂ ਨੇ ਮਿਰਚਾਂ, ਤੇ ਨਾਲ ਮੰਮੀ ਹੁਣੀ ਲੱਸੀ ਲੈ ਕੇ ਆਏ ਨੇ ਨੂਨ ਵਾਲੀ, ਵੇਰਕੇ ਵਾਲੀ।
ਅੰਮਾ, ਮੇਰੀ ਆਈਸਕ੍ਰੀਮ ਤਾਂ ਪਿਘਲ ਗਈ।
ਜੋ ਵੀ ਖਾ ਲਈ ਆਈਸਕ੍ਰੀਮ, ਮੂੰਹ ਲਿਬੜਿਆ ਪਿਆ।
ਮੇਰੇ ਤਾਂ ਜਵਾਕਾਂ ਨੇ ਜੀ ਨਹੀਂ ਲਾਇਆ ਭਾਈ।
ਕੀ ਆ, ਤੁਸੀਂ ਤਾਂ ਮੇਰੀ ਇਹੀ ਲੱਸੀ ਕਰ ਦਿੰਦੇ ਹੋ।
ਮੰਮੀ ਤਾਂ ਨਹਾ ਧੋ ਕੇ ਆਈ ਆ ਨਵਾਂ ਸੂਟ ਪਾ ਕੇ।
ਹੋਰ ਫਿਰ ਹੁਣ ਦਾ ਉਹਦਾ ਜਵਾਕ ਤਾਂ ਰੌਲਾ ਪਾਉਂਦਾ।
ਜਵਾਕਾਂ ਦਾ ਜੀ ਨਹੀਂ ਲੱਗਿਆ, ਪਤਾ ਤੈਨੂੰ?
ਜਵਾਕਾਂ ਦੀ ਮਾਂ ਦਾ ਕਿਹੜਾ ਲੱਗਿਆ। ਚਲੋ ਬਾਈ, ਇੱਧਰ ਇੱਧਰ ਸਾਈਡ ਮੇ ਚਲੋ ਜੀ, ਭੱਜੋ, ਹੌਲੀ ਹੌਲੀ ਹੌਲੀ, ਧੀਰੇ ਧੀਰੇ।
ਲਓ ਜੀ, ਨੌ ਵੱਜ ਗਏ। ਇੱਧਰ ਹਜੇ ਰਾਤ ਨੂੰ ਖੇਡਾਂ ਹੋ ਰਹੀਆਂ ਨੇ ਦਾਦੀ ਨਾਲ ਸੋਹਮ ਦੀਆਂ।
ਦਾਦੀ
ਹਾਂਜੀ, ਉਹ ਤੇਰੀ
ਇੱਧਰ ਅਸੀਂ ਕੰਬਲ ਕੱਢ ਕੇ ਰੱਖ ਲਏ ਉੱਪਰ ਲੈਣ ਵਾਸਤੇ।
ਉਹ ਤਾਂ ਕੰਬਲ ਪੈਣ ਲੰਘ ਗਿਆ।
ਫਰੈਸ਼ ਹੋ ਗਿਆ ਟਰੈਕਟਰ।
ਇੱਧਰ ਅੱਧੀ ਰਾਤ ਟਾਈਮ ਵੱਜ ਗਏ ਨੇ ਸਵਾ ਨੌ।
ਹੁਣ ਆਪਾਂ ਨਹੀਂ ਨਹੀਂ ਵਾਲੇ ਕੋ ਬੁਲਾ ਫੋਨ ਕਰ
ਇੱਧਰ ਹੁਣ ਸਵਾ ਨੌ ਵਜੇ ਪੈਕ ਲੱਗ ਰਿਹਾ ਮੂੰਹ ਦੇ ਉੱਤੇ।
ਜਲਦੀ ਲੈ। ਹਾਂ
ਪਹਿਲਾਂ ਅਸੀਂ ਫੋਨ ਚਲਾਉਂਦੇ ਸੀ।
ਹਾਂ, ਫੋਨ ਕਰ, ਫੋਨ ਕਰ।
ਬੜਾ ਪੂਰਾ ਟਰੈਕਟਰ ਮੈਂ ਪੈਂਚਰ ਹੋ ਗਿਆ, ਵੱਡਾ ਟਾਇਰ।
ਸੋਹਮ ਆ ਲੱਗਿਆ ਹੋਇਆ ਬੈਠ ਟਰੱਕ ਨਾਲ, ਨਾਲ ਦਾਦੀ ਨੂੰ ਲਾ ਰੱਖਿਆ।
ਪੈਂਚਰ। ਇੱਧਰ ਇੱਧਰ ਕਰੋ।
ਇੱਧਰ ਆਪਣੇ ਕੰਬਲ ਆ ਗਏ, ਸੌਣ ਲੱਗਿਆ ਹੁਣ।
ਆ ਹਾ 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 ਹਾ।
ਮੰਮੀ ਸਾਡੀ ਚਲੀ ਗਈ ਸੀ ਅੱਜ, ਫਿਰ ਅਸੀਂ ਬੁਲਾ ਲਈ, ਸਾਡਾ ਦਿਲ ਨਹੀਂ ਲੱਗਿਆ। ਤੇ ਡੈਡੀ ਉੱਧਰ ਚਲਿਆ ਗਿਆ ਮੰਮੀ ਨੂੰ ਛੱਡ ਕੇ।
ਆਏ ਆਏ ਕਰੋ, ਆਏ।
ਕੀ ਕਰਦਾ ਇਹ?
ਇਹ ਖੇਡਦਾ ਹੁਣ ਟਰੈਕਟਰ ਨਾਲ। ਦਾਦੀ ਖੜਾ ਕਹਿੰਦਾ ਇਹਨੂੰ ਟਰੈਕਟਰ ਵਿੱਚ ਟਾਇਰ ਪੈਂਚਰ ਹੋ ਗਿਆ ਦਾ ਟਾਇਰ ਵਾਲੇ ਨੂੰ ਬੁਲਾਇਆ।
ਟਾਈਮ ਵੱਜ ਗਏ ਨੇ ਸਾਢੇ ਨੌ ਤੇ ਆਪਾਂ ਲੱਗਿਆ ਸੌਣ। ਆ ਜਾ ਸ਼ੋਮੀ, ਸੂਸੂ ਕਰ ਲਿਆ ਹੈ?
ਉਹਨੇ ਕਾ ਅੰਬਾਲਾ
ਵੀਰਾ ਪੜਦਾ ਬੈਠਾ, ਤੂੰ ਪੜਨਾ
ਪਾਣੀ ਦੇ ਤੂੰ ਚੱਕ ਕਾਪੀ।
ਪੜਨਾ?
ਉਹਨੇ ਕਾ ਅੰਬਾਲਾ
ਦਾਦੀ ਪਾਣੀ ਪੀਂਦੀ ਹੈ।
ਆਏ ਪਾਣੀ ਪੀਏ।
ਤੁਮ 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 ਤੁਮ। ਆਪਾਂ ਤਾਂ ਦਾਦੀ ਨੂੰ ਘਰੇ ਇੱਕ ਰਾਤ ਵੀ ਨਹੀਂ ਕੱਟਣ ਦਿੱਤੀ, ਦਾਦੀ ਦੇ ਘਰੇ ਇੱਕ ਰਾਤ ਵੀ ਨਹੀਂ ਕੱਟਣ ਦਿੱਤੀ। ਦਾਦੀ ਬੁਲਾ ਲਈ ਸ਼ਾਮ ਨੂੰ। ਮੰਮੀ ਗਈ ਸੀ ਸਵੇਰੇ ਸਾਢੇ ਕੁ ਗਿਆਰਾਂ ਵਜੇ, ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਮੈਂ ਛੱਡਣ ਗਈ ਸੀਗੀ। ਤੇ ਸ਼ਾਮ ਨੂੰ ਬੱਚੇ ਕਹਿੰਦੇ ਆ ਕੇ ਸਾਡਾ ਦਿਲ ਨਹੀਂ ਲੱਗਦਾ। ਸੋਹਮ ਕਹਿੰਦਾ ਫਿਰ ਅਸੀਂ ਸ਼ਾਮ ਨੂੰ ਮੰਮੀ ਨੂੰ ਕਹਿਤਾ, ਫੋਨ ਕਰਤਾ ਡੈਡੀ ਨੂੰ ਵੀ ਲੈ ਆਇਓ ਮੰਮੀ ਨੂੰ। ਮੰਮੀ ਸਾਡੀ ਭੱਜੀ ਹਨਾ ਮੰਮੀ?
ਤਿਲਕ ਗਈ ਤੇ ਇੱਥੇ ਪਾਣੀ ਗਿੱਲਾ ਸੀ।
ਤਿਲਕ ਵੀ ਨਹੀਂ, ਪਾਣੀ ਡੁੱਲਿਆਗਾ।
ਭਾਈ ਮੈਂ ਨਾ ਮੇਰੇ ਬਗੈਰ ਜੀ ਨਹੀਂ ਲੱਗਾ ਮੇਰੇ ਪੋਤਿਆਂ ਦਾ। ਕੀ ਕਰੀਏ, ਜਵਾਕਾਂ ਨੇ ਰੋਟੀ ਕਰਨੀ ਪੁੱਤ।
ਚਲੋ ਕਰਦੇ ਆ ਜੀ ਅੱਜ ਦਾ ਬਲੌਗ ਇੱਥੇ ਐਂਡ, ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਉਹਨੂੰ ਕਹਦੇ ਐਂਡ ਕਰੂਗਾ। ਕਰ ਐਂਡ ਕਰ, ਚੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੋ ਮੈਂ ਹੁਣ ਪੜਨ ਬੈਠਾ, ਸਾਢੇ ਨੌ ਹੋ ਗਏ, ਉਹਦੇ ਪਈਆਂ ਨੇ ਗਾਲਾਂ। ਆ ਜਾ, ਤੇਰੇ ਵੀ ਪੈਣਗੀਆਂ।
ਇਹਦੇ ਵੀ ਪੈਣਗੇ ਚਿੱਤਰ ਹੁਣ।
ਆ ਜਾ ਆ ਜਾ, ਕੋਈ ਲਿਹਾਜ਼ ਨਹੀਂ ਤੁਹਾਡੇ ਨਾਲ। ਓਕੇ ਬਾਏ, ਗੁੱਡ ਨਾਈਟ ਕਰ ਦੋ ਸਾਰਿਆਂ ਨੂੰ।
ਬੜੋ ਕਰੋ।
ਫੇਰ ਨੀਂਦ ਕਰਨੀ ਆ, ਮੈਨੂੰ ਨੀਂਦ ਆਉਂਦੀ ਹੈ ਬਹੁਤ। ਇਹ ਕਿਹੜਾ ਤਰੀਕਾ ਐਂ ਬੋਲਦੇ ਹੁੰਦੇ?
ਨਾ। ਪਿਆਰ ਨਾਲ ਬੋਲ, ਪਿਆਰ ਨਾਲ ਗੱਲ ਕਰ।
ਉਰੇ ਆ ਕੇ, ਉਰੇ ਆ ਕੇ ਪਿਆਰ ਨਾਲ ਬੋਲੋ। Okay Bye.
Okay, bye. Good night, guys. See you. I love you.